ਦਾਤ ਕਿਵੇਂ ਪ੍ਰਾਪਤ ਹੋਈ? ਭਾਈ ਸਾਹਿਬ ਭਾਈ ਗੁਰਦਾਸ ਜੀ ਲਿਖਦੇ ਆ, ਜਦੋਂ ਦਾਤ ਦਿੱਤੀ, ਕਹਿੰਦੇ ਸੋ ਟਿੱਕਾ ਸੋ ਛਤਰ ਸਿਰ, ਸੋਈ ਸੱਚਾ ਤਖਤ ਟਿਕਾਈ, ਗੁਰ ਨਾਨਕ ਹੰਦੀ ਮੋਹਰ ਹੱਥ, ਗੁਰ ਅੰਗਦ ਦੀ ਦੋਹੀ ਫਿਰਾਈ, ਦਿੱਤਾ ਛੋੜ ਕਰਤਾਰਪੁਰ ਬੈਠ ਖਡੂਰੇ ਜੋਤ ਜਗਾਈ, ਜੰਮੇ ਪੂਰਬ ਬੀਜਿਆ ਵਿੱਚ ਵਿੱਚ ਹੋਰ ਕੂੜੀ ਚਤੁਰਾਈ। ਕਹਿੰਦੇ ਲਹਿਣੇ ਪਾਈ ਨਾਨਕੋਂ ਦੇਣੀ ਅਮਰਦਾਸ ਕਰ ਆਈ। ਗੁਰ ਬੈਠਾ ਅਮਰ ਸਰੂਪ ਹੋਏ, ਗੁਰਮੁਖ ਪਾਈ ਦਾਤ ਇਲਾਹੀ। ਫੇਰ ਵਸਾਇਆ ਗੋਇੰਦਵਾਲ, ਉਹਨਾਂ ਨੇ ਗੋਇੰਦਵਾਲ ਨੂੰ ਗੋਇੰਦਵਾਲ ਲਿਖਿਆ, ਉਹ ਲਗ ਮਾਤਰ ਨੂੰ ਪੂਰਾ ਕਰਨ ਲਈ। ਫੇਰ ਵਸਾਇਆ ਗੋਇੰਦਵਾਲ, ਅਚਰਜ ਖੇਲ ਨਾ ਲਖਿਆ ਜਾਈ। ਕਹਿੰਦੇ ਦਾਤ ਜੋਤ ਖਸਮੈ ਵਡਿਆਈ। ਕਹਿੰਦੇ ਦਾਤ ਤੇ ਜੋਤ ਜਿਹੜੀ ਟਿਕਾਈ ਨਾ, ਇਹ ਖਸਮ ਦੀ ਹੈ। ਔਰ ਉਸ ਖਸਮ ਨੇ, ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਨੇ ਆਪਣੀ ਜੋਤ ਧੰਨ ਗੁਰੂ ਅਮਰਦਾਸ ਮਹਾਰਾਜ ਵਿੱਚ ਟਿਕਾਈ। ਔਰ ਜਿੱਦਣ ਉਹ ਬੰਸਾਵਲੀ ਨਾਮੇ ਦੇ ਕਰਤੇ ਨੇ ਮਹਿਮਾ ਪ੍ਰਕਾਸ਼ ਵਿੱਚ ਵੀ ਇਹਨਾਂ ਗ੍ਰੰਥਾਂ ਨੂੰ ਜਦੋਂ ਅਸੀਂ ਪੜ੍ਹਦੇ ਲਿਖਿਆ, ਜਿੱਦਣ ਉਸ ਜੁਲਾਹੀ ਦੀ ਖੱਡੀ ਨਾਲ ਅੜ ਕੇ ਡਿੱਗੇ ਤੇ ਮਾਲਕ ਦੇ ਦਰ ਤੇ ਸਵੇਰ ਦਾ ਪਹਿਲੀ ਵਾਰ 12 ਸਾਲਾਂ ਵਿੱਚ ਹੋਇਆ ਕਿ ਇੱਕ ਨਿਜ਼ਮ ਦੇ ਵਿੱਚ ਕਿਤੇ ਨਾ ਕਿਤੇ ਤੋਟ ਆਈ। ਨਹੀਂ ਤੇ ਉਹ ਪਹਿਲਾਂ ਗਾਗਰ ਲੈ ਕੇ ਖੜੇ ਹੁੰਦੇ, ਗੁਰੂ ਅੰਗਦ ਦੇਵ ਪਾਤਸ਼ਾਹ ਚੌਂਕੀ ਤੇ ਇਸ਼ਨਾਨ ਕਰਨ ਲਈ ਬਾਅਦ ਵਿੱਚ ਆਉਂਦੇ ਸਨ। ਲੇਕਿਨ ਇਹ 1552 ਦਾ ਈਸਵੀ ਸੰਨ ਦਾ ਜਿਹੜਾ ਹੈ ਉਹ ਸਾਲ ਉਸ ਦਿਨ ਵਿੱਚ ਵਰਤਿਆ। ਮਹਾਰਾਜ ਚੌਂਕੀ ਤੇ ਆ ਕੇ ਪਹਿਲਾਂ ਖੜੇ ਹੋ ਗਏ, ਗਾਗਰ ਵਾਲਾ ਬਾਅਦ ਚ ਪਹੁੰਚਿਆ ਔਰ ਖਿਮਾ ਜਾਚਨਾ ਕੀਤੀ। ਸਾਹਿਬ ਨੇ ਇਸ਼ਾਰਾ ਕਰ ਦਿੱਤਾ, ਬਹੁਤੀਆਂ ਬਾਤਾਂ ਨਹੀਂ ਕੀਤੀਆਂ। ਔਰ ਜਦੋਂ ਦਿਨ ਦਾ ਚੜ੍ਹਾਅ ਹੋਇਆ, ਉਹ ਜੁਲਾਹੀ ਨੂੰ ਵੀ ਲੈ ਕੇ ਆਏ। ਉਹਨਾਂ ਆਖਿਆ, ਮਹਾਰਾਜ ਆਹ ਕੁਝ ਹੋਇਆ ਐਸਾ। ਸਾਹਿਬ ਕਹਿੰਦੇ ਵੀ ਤੁਸੀਂ ਕਿਉਂ ਕਿਹਾ ਭਾਈ ਇਦਾਂ? ਕਹਿੰਦੇ ਜੀ ਮਹਾਰਾਜ ਮੈਨੂੰ ਜੋ ਮਰਜ਼ੀ ਕਹਿੰਦੀ, ਜੋ ਮਰਜ਼ੀ ਕਰਦੇ, ਪਰ ਇਹਨੇ ਤੁਹਾਡੇ ਘਰ ਵੱਲ ਇਸ਼ਾਰਾ ਕੀਤਾ, ਉਂਗਲ ਕੀਤੀ, ਮੈਨੂੰ ਮਹਾਰਾਜ ਇਹਨਾਂ ਨੇ ਨਿਥਾਵਾਂ ਆਖਿਆ। ਜਦੋਂ ਇਹ ਸ਼ਬਦ ਵਰਤੇ ਨਾ, ਮੈਨੂੰ ਮਹਾਰਾਜ ਇਹਨਾਂ ਨਿਥਾਵਾਂ ਆਖਿਆ, ਮੈਂ ਤਾਂ ਥਾਂ ਵਾਲਾ ਹਾਂ, ਇੰਨਾ ਕਹਿ ਕੇ ਵੈਰਾਗ ਚ ਆ ਗਏ। ਮਹਾਰਾਜ ਨੇ ਘੁੱਟ ਕੇ ਗਲ ਨਾਲ ਲਾਇਆ। ਜਦੋਂ ਆਖਿਆ ਲੇਟ ਕਿਉਂ? ਕਹਿੰਦੇ ਜੀ ਮੈਂ ਡਿੱਗ ਪਿਆ ਸਾਂ। ਤੇ ਮਹਾਰਾਜ ਕਹਿੰਦੇ ਮੈਂ ਕੁਰਬਾਨ ਜਾਵਾਂ, ਦੁਨੀਆ ਡਿੱਗਦੀ ਏ, ਕੋਈ ਕਬਰ ਤੇ ਡਿੱਗਦਾ, ਕੋਈ ਮੜ੍ਹੀ ਤੇ ਡਿੱਗਦਾ, ਕੋਈ ਵਿਸ਼ੇ ਵਿਕਾਰਾਂ ਵਾਲੀ ਥਾਂ ਤੇ ਡਿੱਗਦਾ, ਕੋਈ ਕਿਸੇ ਥਾਂ ਤੇ ਡਿੱਗਦਾ, ਪਰ ਗੁਰੂ ਦੇ ਦਰ ਤੇ ਕੋਈ ਵਿਰਲਾ ਡਿੱਗਦਾ। ਤੇ ਜਿਹੜਾ ਡਿੱਗਦਾ ਮਾਲਕ ਉਹਨੂੰ ਚੁੱਕ ਕੇ ਗਲ ਨਾਲ ਲਾ ਲੈਂਦਾ। ਸਾਹਿਬ ਕਹਿੰਦੇ ਪੁਰਖਾ ਮੈਂ ਤੇ ਉਡੀਕਦਾ ਸਾਂ ਤੂੰ ਕਿੱਦਣ ਡਿੱਗੇ ਤੇ ਮੈਂ ਡਿੱਗੇ ਨੂੰ ਚੁੱਕ ਕੇ ਗਲ ਨਾਲ ਲਾ ਕੇ ਤਖਤ ਤੇ ਬਿਠਾ ਦਿਆਂ। ਔਰ ਮਹਾਰਾਜ ਕਹਿੰਦੇ ਤੈਨੂੰ ਨਿਥਾਵਾਂ ਆਖਿਆ। ਉਹ 12 ਵਾਰ ਫਿਰ ਮਹਾਰਾਜ ਨੇ 12 ਬਚਨ ਜਿਹੜੇ ਸਾਨੂੰ ਮਿਲਦੇ, ਮਹਾਰਾਜ ਨੇ ਪਹਿਲਾ ਸ਼ਬਦ ਹੀ ਆਖਿਆ, ਤੁਮ ਹੋ ਨਿਥਾਵਣ ਥਾਨ। ਤੁਮ ਹੋ, ਹੇ ਧੰਨ ਗੁਰੂ ਅਮਰਦਾਸ ਮਹਾਰਾਜ, ਤੁਮ ਹੋ ਨਿਥਾਵਣ ਥਾਨ।
ਕਰੋ ਨਿਮਾਨੈ ਮਾਣ। ਫਿਰ ਕਹਿੰਦੇ ਨਿਤਾਣਿਆਂ ਦਾ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਨਿਧਰਿਆਂ ਦੀ ਧਰ, ਨਿਧੀਰਿਆਂ ਦਾ ਧੀਰ, ਪੀਰਾਂ ਦੇ ਪੀਰ। ਕਹਿੰਦੇ ਗਈ ਬਹੋੜ, ਜਗਤ ਬੰਦੀ ਛੋੜ, ਭੰਨਣ ਘੜਨ ਸਮਰੱਥ, ਸਭ ਜੀਵ ਕਾ ਜਿਸ ਹੱਥ। ਧੰਨ ਗੁਰੂ ਅਮਰਦਾਸ ਮਹਾਰਾਜ ਇਹ ਸਭ ਦਾਤਾਂ ਅੱਜ ਤੁਹਾਡੀ ਝੋਲੀ ਵਿੱਚ ਪਾ ਦਿੱਤੀ।